ਇੰਨੀ ਧੱਕੇਸ਼ਾਹੀ ਚੱਲ ਰਹੀ ਹੈ, ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜੋ ਵੀ ਮਤਲਬ ਬੰਦੀ ਸਿੰਘ ਨੇ ਉਹਨਾਂ ਦੇ ਲਈ ਜੋ ਸਮਾਗਮ ਰੱਖੇ ਗਏ ਸੀ, ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਕੈਦ ਕੀਤਾ।
ਕਿ ਤਾਈਓ ਮੈਂ ਕਿਹਾ ਇੱਕ ਪਾਸੇ ਸੈਂਟਰ ਦੀਆਂ ਸਰਕਾਰਾਂ, ਇੱਕ ਪਾਸੇ ਆਪਣੀ।
ਤੇ
ਜਦੋਂ ਆਪਣੀ ਪਾਰਟੀ, ਕੌਮ ਦੀ ਪਾਰਟੀ ਲਿਆਉਂਗੇ, ਸਾਰੀਆਂ ਚੀਜ਼ਾਂ ਆਪਣੇ ਆਪ ਖਤਮ ਹੋ ਜਾਣਗੀਆਂ।
ਭੱਠਾ ਬਿਠਾਤਾ bhagwant Mann ਨੇ। ਪੰਜਾਬੀਅਤ ਸਭ ਤੋਂ ਅੱਗੇ ਆ। ਸੋ ਇਸੇ ਚੀਜ਼ ਦਾ ਲੋਕਾਂ ਦਾ ਪਿਆਰ ਸਤਿਕਾਰ ਆ। ਮੈਂ ਧੰਨਵਾਦ ਕਰਦਾ ਤੇ ਰਿਣੀ ਰਹੂੰਗਾ ਸਦਾ ਆਪਣੀ ਇਸ ਇਲਾਕੇ ਦੀ ਸੰਗਤ ਦਾ, ਜਿਹੜੀ ਮੇਰੀ ਵੱਧ ਚੜ੍ਹ ਕੇ ਹਮੇਸ਼ਾ ਸਾਥ ਦਿੰਦੀ।
ਪ੍ਰਧਾਨ ਜੀ, ਤਿੰਨ ਸਾਲ ਪਹਿਲਾਂ ਜਿਹੜੇ ਨੌਜਵਾਨ ਤੁਹਾਡੇ ਤੋਂ ਟੁੱਟੇ ਸੀ, ਅੱਜ ਤੁਹਾਡੇ ਨਾਲ ਆ ਕੇ ਖੜ ਗਏ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਉਦੋਂ ਨਾ ਇੱਕ ਝੂਠਾ ਦਿਲਾਸਾ ਦਿੱਤਾ ਗਿਆ ਸੀ, ਸੋਸ਼ਲ ਮੀਡੀਆ ਤੇ ਕੰਪੇਨਾਂ ਚਲਾ ਕੇ ਪੰਜਾਬ ਦੀ ਮਾਂ ਪਾਰਟੀ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਕਿਉਂਕਿ ਸੈਂਟਰਲ ਏਜੰਸੀਆਂ ਨੂੰ, ਦਿੱਲੀ ਦੀਆਂ ਸਰਕਾਰਾਂ ਨੂੰ ਪਤਾ ਸੀ ਵੀ ਜੇ ਪੰਜਾਬ ਦੇ ਨੌਜਵਾਨ ਨੂੰ ਪੰਥ ਨਾਲੋਂ, ਪੰਜਾਬੀਅਤ ਨਾਲੋਂ ਵੱਖ ਕਰਨਾ ਤਾਂ ਇਹਨਾਂ ਨੇ ਅਕਾਲੀ ਦਲ ਨੂੰ ਬਦਨਾਮ ਕਰਨਾ ਸ਼ੁਰੂ ਕੀਤਾ। ਪਰ ਹੁਣ ਤਿੰਨ ਸਾਲ ਦਾ ਸਮਾਂ ਨਿਕਲ ਗਿਆ, ਲੋਕਾਂ ਨੇ ਵੀ ਦੇਖ ਲਿਆ ਕਿਹੜੀ ਪਾਰਟੀ ਉਹਨਾਂ ਦੀ ਆਪਣੀ ਹੈ, ਕਿਹੜੀ ਪੰਜਾਬ ਦੀ ਗੱਲ ਕਰਦੀ ਹੈ, ਕਿਹੜੀ ਕੇਵਲ ਡਰਾਮੇਬਾਜ਼ੀ ਕਰਦੀ ਹੈ। ਸੋ ਨੌਜਵਾਨਾਂ ਦਾ ਐਡੀ ਵੱਡੀ ਗਿਣਤੀ ਵਿੱਚ ਆਉਣਾ, ਅੱਜ ਮੈਂ ਵੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹ ਸੱਚਾਈ ਨਾਲ ਖੜਨ ਲੱਗੇ।
ਢਾਈ ਸਾਲ ਪਹਿਲਾਂ ਇਹੀ ਮਾਛੀਵਾੜੇ ਧਰਤੀ ਤੇ ਇਹੀ ਜਿਹੜੇ ਯੂਥ ਆ, ਇਹਨਾਂ ਨੇ ਸੁਖਬੀਰ ਬਾਦਲ ਜੀ ਨੂੰ ਬਰੰਗ ਮੋੜਿਆ ਸੀ, ਅੱਜ ਗੰਨ ਨਾਲ ਲਾਇਆ, ਕੀ ਕਹੋਗੇ ਨੌਜਵਾਨਾਂ ਨੂੰ?
ਮੈਂ ਧੰਨਵਾਦ ਕਰਦਾ। ਦੇਖੋ, ਜਦੋਂ ਗਿਲੇ ਸ਼ਿਕਵੇ ਹੋ ਜਾਂਦੇ ਆ, ਪਰ ਮੈਂ ਇਹ ਵੀ ਕਹਿਣਾ ਕਿ ਬਹੁਤੇ ਨੌਜਵਾਨਾਂ ਨਾਲ ਮੇਰੀ ਗੱਲ ਹੋਈ ਆ, ਮੈਂ ਅੱਜ ਉਹ ਬਹੁਤ ਸਾਰੇ ਵਿੱਚ ਸਾਡੇ ਨਾਲ ਵੀ ਸੀਗੇ, ਪਰ ਉਹਨਾਂ ਨੂੰ ਜਦੋਂ ਮੈਂ ਗੱਲ ਕੀਤੀ ਵੀ ਕੀ ਹੋਇਆ ਸੀ, ਕਹਿੰਦੇ ਯਾਰ ਉਦੋਂ ਸਾਡੇ ਤੋਂ ਗਲਤੀ ਹੋਈ ਆ, ਹੁਣ ਸਾਨੂੰ ਪਤਾ ਵੀ ਅਸਲੀਅਤ ਕੀ ਆ ਤੇ ਅੱਜ ਅਸੀਂ ਨਾਲ ਖੜੇ ਆ। ਸੋ ਦੇਰ ਆਏ ਦਰੁਸਤ ਆਏ, ਸਾਡੇ ਨਾਲ ਨੇ। ਮੈਂ ਬਹੁਤ ਤਹਿ ਦਿਲੋਂ ਨਾਲ ਧੰਨਵਾਦ ਕਰਦਾ ਤੇ ਖੁੱਲੀਆਂ ਬਾਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਸਾਡਾ ਸਾਥੀ ਜਿਹਦੇ ਮਨ 'ਚ ਕੋਈ ਭਰਮ ਭੁਲੇਖੇ ਸੀ ਸਾਡੇ ਨਾਲ ਜੁੜਨਾ ਚਾਹੁੰਦਾ, ਪੰਜਾਬ ਦਾ ਭਲਾ ਚਾਹੁੰਦਾ, ਸਾਡੇ ਨਾਲ ਆਵੇ, ਅਸੀਂ ਉਹਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਾਂਗੇ।
ਇਹ ਸਨ ਪਰਮਜੀਤ ਸਿੰਘ ਢਿੱਲੋਂ।
ਮੰਮੀ ਜੀ, ਅੱਜ ਦੇ ਇਕੱਠ ਤੋਂ ਕਿਵੇਂ ਦੇਖਦੇ ਹੋ, ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿੱਦਾਂ ਦੀਆਂ ਉਮੀਦਾਂ ਨੇ?
ਦੇਖੋ, ਮੈਂ ਕੇਵਲ ਇਹ ਗੱਲ ਕਹੂੰਗਾ ਵੀ ਇੱਕ ਮੂਵਮੈਂਟ ਚੱਲੀ ਆ ਪੰਜਾਬ ਬਚਾਓ ਯਾਤਰਾ, ਜਿਹ 'ਚ ਪੰਜਾਬ ਦੇ ਮਸਲਿਆਂ ਦੀ ਗੱਲ ਹੁੰਦੀ ਆ, ਜਿਹਦੇ ਵਿੱਚ ਲੋਕ ਆਪ ਮੁਹਾਰੇ ਉੱਭਰ ਕੇ ਆ ਰਹੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ। ਬਹੁਤ ਲੋਕਾਂ ਨੇ ਤਾਕਤ ਲਾਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ, ਬਹੁਤ ਲੋਕਾਂ ਨੇ ਤਾਕਤ ਲਾਈ ਵੀ ਪੰਥਕ ਪਾਰਟੀ ਨੂੰ ਖਤਮ ਕਰਨ ਦੀ, ਪਰ ਇਹ ਇਹ ਚੱਲਦਾ ਰਹਿੰਦਾ। ਸਿੱਖ ਇਤਿਹਾਸ, ਸਿੱਖ ਪੰਥ, ਇਹਦੇ ਲਈ ਕੋਈ ਨਵੀਂ ਗੱਲ ਨਹੀਂ। ਜਿੰਨਾ ਸਾਨੂੰ ਜਣਾ ਸਾਨੂੰ ਮਾਰਨ ਦੀ ਕੋਸ਼ਿਸ਼ ਕਰੋਗੇ, ਉਹਨਾਂ ਦੀ ਦੂਣ ਸੁਹਾਣੇ ਹੋ ਕੇ ਉੱਭਰਾਂਗੇ। ਸੋ ਅੱਜ ਦਾ ਭਰਵਾਂ ਇਕੱਠ ਇਸ ਗੱਲ ਦਾ ਸਬੂਤ ਆ ਵੀ ਸਮੁੱਚਾ ਇਲਾਕਾ, ਸਮੁੱਚੀ ਨੌਜਵਾਨੀ, ਸਾਡੇ ਬਜ਼ੁਰਗ ਸਾਰੇ ਅੱਜ ਪੰਥ ਦੇ ਨਾਲ, ਪੰਜਾਬ ਦੇ ਨਾਲ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜੇ ਨੇ।
ਤੇ ਜੋ ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਤੁਸੀਂ ਜਾਣਦੇ ਹੋ Bhaana Sidhu ਨੂੰ ਵੀ ਅੱਜ ਨਜ਼ਰਬੰਦ ਕੀਤਾ ਗਿਆ ਹੈ ਤੇ ਹੋਰ ਨੌਜਵਾਨ ਵੀ ਜਿਹੜੇ ਬੋਲਦੇ ਨੇ ਪੰਜਾਬ ਲਈ, ਪੰਜਾਬ ਦੇ ਹੱਕ ਦੇ ਵਿੱਚ, ਤੇ ਉੱਥੇ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਗਈ, ਧੱਕਾ ਵੀ ਕਾਫੀ ਕੀਤਾ ਗਿਆ, ਉਹਨਾਂ ਨੇ ਆਪ ਦੱਸਿਆ।
ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ? ਅੱਜ ਤੋਂ ਪਹਿਲਾਂ ਇਹ ਚੀਜ਼ਾਂ ਕਦੇ ਦਿਖੀਆਂ ਨਹੀਂ ਸੀ।
ਤੁਸੀਂ ਇੱਕ ਗੱਲ ਪਿਛਲੇ ਇਤਿਹਾਸ ਤੇ ਨਿਗਾਹ ਮਾਰੋ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਕੁਝ ਰਾਜਨੀਤਿਕ ਪਾਰਟੀਆਂ ਨੇ ਚਾਲ ਚਲੀ, ਬੇਅਦਬੀ ਦੀਆਂ ਘਟਨਾਵਾਂ ਕਰਾਈਆਂ, ਜਿਹਦੇ ਵਿੱਚ ਅੱਜ ਇੱਕ ਵੀ ਅਕਾਲੀ ਲੀਡਰ ਦਾ, ਅਕਾਲੀ ਵਰਕਰ ਦਾ ਨਾਮ ਤੱਕ ਉਹਦੇ ਵਿੱਚ ਹੈ ਨਹੀਂ। ਜਦੋਂ ਉਹ ਘਟਨਾਵਾਂ ਚਲਾਈਆਂ ਸੀ, ਝੂਠ ਬੋਲਿਆ ਸੀ, ਉਸ ਟਾਈਮ ਤੇ ਵੀ ਜਿਹੜਾ ਕਾਨੂੰਨ ਆਪਣਾ ਕੰਮ ਕਰਦਾ ਸੀ, ਇਦਾਂ ਜਿੰਨਾ ਅੱਜ ਧੱਕਾ ਹੋ ਰਿਹਾ ਇਦਾਂ ਕਦੇ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਖਾਸ ਕਰਕੇ ਹਰੇਕ ਨੂੰ ਬੋਲਣ ਦੀ ਆਜ਼ਾਦੀ ਸੀ। ਉਹਦਾ ਖਮਿਆਜਾ ਵੀ ਭੁਗਤਣਾ ਪਿਆ ਕਿ ਕਈ ਲੋਕ ਝੂਠ ਨੂੰ ਸੱਚ ਮੰਨ ਕੇ ਬਹਿ ਗਏ, ਪਰ ਅੱਜ ਜਿਹੜਾ ਸੱਚ ਬੋਲਦਾ ਉਹਦਾ ਵੀ ਗਲਾ ਘੁੱਟਿਆ ਜਾਂਦਾ। ਕੇਵਲ ਡਰਾਮੇਬਾਜ਼ੀ ਦੀ ਐਡ ਦੀ ਸਰਕਾਰ ਆ। ਤੁਸੀਂ ਦੇਖ ਲੈਣਾ mp mp ਦੀ ਇਲੈਕਸ਼ਨਾਂ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ।
ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਦੇਖੋ ਅਸੀਂ ਸੇਵਾ 'ਚ ਲੱਗੇ ਆ, ਪੰਥ ਨਾਲ ਲੱਗੇ ਆ। ਪਾਰਟੀ ਜਿਹੜੀ ਆ ਹਮੇਸ਼ਾ ਪੰਜਾਬ ਦਾ ਭਲਾ ਚਾਹੁੰਦੀ ਆ, ਦਿੱਲੀ ਤੋਂ ਨਹੀਂ ਚੱਲਦੀ। ਇਹਦੀ ਦਿੱਲੀ ਦੀਆਂ ਰਾਜਨੀਤੀ ਬਹੁਤ ਦੂਰ ਆ ਸਾਡੇ ਲਈ, ਅਸੀਂ ਕੇਵਲ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ। ਸੋ ਜੇ ਇੱਕੋ ਇੱਕ ਪਾਰਟੀ ਜਿਹੜੀ ਪੰਜਾਬ ਦੀ ਗੱਲ ਕਰਦੀ ਆ, ਸੋ ਪੰਜਾਬੀ ਹੋਣ ਦੇ ਨਾਤੇ ਜੇ ਆਪਾਂ ਵਾਕਈ ਭਲਾ ਚਾਹੁੰਦੇ ਆ, ਜਿੰਨੇ ਵੀ ਸਾਡੇ ਵੀਰ ਭਾਈ ਸਾਤੋਂ ਅੱਡ ਹੋ ਕੇ ਗਏ ਨੇ ਜਾਂ ਜਿਹੜੇ ਦੂਜੀਆਂ ਪਾਰਟੀਆਂ 'ਚ ਨੇ, ਜਿਹੜੇ ਵਾਕਈ ਚਾਹੁੰਦੇ ਆ ਵੀ ਡਿਵੈਲਪਮੈਂਟ ਤੇ ਚੱਲੀਏ, ਉਹ ਸਾਡਾ ਸਾਥ ਦੇਣ, ਸਾਡੇ ਨਾਲ ਜੁੜਨ, ਸਾਡੀ ਇਸ ਮੁਹਿੰਮ ਦਾ ਹਿੱਸਾ ਬਣਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਪਰਮਜੀਤ ਸਿੰਘ ਢਿੱਲੋਂ ਸਮਰਾਲਾ ਤੋਂ, ਜੋ ਕਿ ਕੈਂਡੀਡੇਟ ਵੀ ਰਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪਿਛਲੀਆਂ ਚੋਣਾਂ ਦੇ ਵਿੱਚ, ਲੋਕ ਜੋ ਵਿਧਾਨ ਸਭਾ ਚੋਣਾਂ ਸਨ ਉਹਨਾਂ ਦੇ ਵਿੱਚ। ਤੇ ਅੱਜ ਵੱਡਾ ਇਕੱਠ ਹੋਇਆ ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਕਹਿ ਸਕਦੇ ਹਾਂ ਕਿ ਗੱਡੀ ਦੇ ਵਿੱਚ ਜਗ੍ਹਾ ਘੱਟ ਗਈ ਸਰੋਪਿਆਂ ਦੀ, ਇੰਨੇ ਜ਼ਿਆਦਾ ਸਰੋਪੇ ਸੰਗਤ ਵੱਲੋਂ ਪਹਿਨਾਏ ਗਏ, ਦਿੱਤੇ ਗਏ ਸੁਖਬੀਰ ਸਿੰਘ ਬਾਦਲ ਨੂੰ। ਸੋ ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਨਾਲ, ਬਣੇ ਰਹਿਣਾ Unlimited Gyan ਦੇ ਨਾਲ। ਤੇ ਇੱਥੇ ਜਾਂਦੇ ਜਾਂਦੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਤੇ ਪਰਮਜੀਤ ਸਿੰਘ ਢਿੱਲੋਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ ਤੇ ਜੋ ਕਾਰਵਾਈ ਹੋ ਰਹੀ ਹੈ ਅੱਜ ਉਹਨਾਂ ਨੌਜਵਾਨਾਂ ਤੇ ਜੋ ਪੰਜਾਬ ਲਈ ਬੋਲਦੇ ਨੇ। ਧੰਨਵਾਦ। ਇੰਨੀ ਧੱਕੇਸ਼ਾਹੀ ਚੱਲ ਰਹੀ ਹੈ, ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜੋ ਵੀ ਮਤਲਬ ਬੰਦੀ ਸਿੰਘ ਨੇ ਉਹਨਾਂ ਦੇ ਲਈ ਜੋ ਸਮਾਗਮ ਰੱਖੇ ਗਏ ਸੀ, ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਕੈਦ ਕੀਤਾ ਤੇ।
ਕਿ ਤਾਈਓ ਮੈਂ ਕਿਹਾ ਇੱਕ ਪਾਸੇ ਸੈਂਟਰ ਦੀਆਂ ਸਰਕਾਰਾਂ, ਇੱਕ ਪਾਸੇ ਆਪਣੀ। ਜਦੋਂ ਆਪਣੀ ਪਾਰਟੀ, ਕੌਮ ਦੀ ਪਾਰਟੀ ਲਿਆਉਂਗੇ, ਸਾਰੀਆਂ ਚੀਜ਼ਾਂ ਆਪਣੇ ਆਪ ਖਤਮ ਹੋ ਜਾਣਗੀਆਂ।
ਸੋ ਸੁਖਬੀਰ ਸਿੰਘ ਬਾਦਲ ਜੀ ਪੈਦਲ ਜਾ ਰਹੇ ਨੇ ਗੁਰਦੁਆਰਾ ਸਾਹਿਬ ਵਿਖੇ।
ਮੁਬਾਰਕਾਂ, ਤੁਸੀਂ ਹੁਣੀ ਲੈ ਲਓ ਤੁਹਾਡੇ ਤੋਂ।